ਰਾਤ ਦੇ ਹਨੇਰੇ ਦੇ ਵਿੱਚ ਨਾਬਾਲਗ ਲੜਕੀ ਪਿੰਡ ਦੇ ਹੀ ਕਿਸੇ ਲੜਕੇ ਦੇ ਨਾਲ ਘਰ ਤੋਂ ਹੋਈ ਲਾਪਤਾ। ਲੜਕੀ ਦੇ ਪਰਿਵਾਰ ਵਾਲੇ ਪੁਲਿਸ ਪ੍ਰਸ਼ਾਸਨ ਤੋਂ ਲਗਾ ਰਹੇ ਨੇ ਇਨਸਾਫ ਦੀ ਗੁਹਾਰ। ਇਹ ਮਾਮਲਾ ਜਲਾਲਾਬਾਦ ਹਲਕੇ ਦੇ ਪਿੰਡ ਅਰਨੀਵਾਲਾ ਉਰਫ ਕੱਟੀਆਂਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਰਿਵਾਰ ਵੱਲੋਂ ਪਿੰਡ ਦੇ ਹੀ ਇੱਕ ਲੜਕੇ ਦੇ ਉੱਪਰ ਉਹਨਾਂ ਦੀ ਲੜਕੀ ਨੂੰ ਭਜਾ ਜਾਣ ਦੇ ਦੋਸ਼ ਲਾਏ ਗਏ ਨੇ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਨਾਬਾਲਗ ਲੜਕੀ, ਜਿਸ ਦੀ ਉਮਰ ਕਰੀਬ ਪੰਦਰਾਂ ਸੋਲਾਂ ਸਾਲਾਂ ਦੇ ਆਸ-ਪਾਸ ਹੈ, ਜੋ ਤੇਰਾਂ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਘਰ ਤੋਂ ਕਿਸੇ ਮੁੰਡੇ ਨਾਲ ਚਲੀ ਗਈ। ਲੜਕੀ ਦੀ ਮਾਂ ਨੇ ਕਿਹਾ ਕਿ ਉਹਨਾਂ ਨੂੰ ਪਿੰਡ ਦੇ ਹੀ ਇੱਕ ਮੁੰਡੇ ਉੱਪਰ ਸ਼ੱਕ ਸੀ ਤੇ ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਵੱਲੋਂ ਮੁੰਡੇ ਦੇ ਘਰ ਜਾ ਕੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ, ਮਿੰਨਤਾਂ ਤਰਲੇ ਵੀ ਕੀਤੇ ਕਿ ਸਾਡੀ ਲੜਕੀ ਸਾਨੂੰ ਮੋੜ ਦਿਓ, ਪਰ ਮੁੰਡੇ ਦੇ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਮੋੜਨ ਤੋਂ ਕੋਰਾ ਇਨਕਾਰ ਕਰਤਾ, ਜਿਸ ਤੋਂ ਬਾਅਦ ਇਨਸਾਫ ਲੈਣ ਲਈ ਲੜਕੀ ਦਾ ਪਰਿਵਾਰ ਥਾਣਾ ਵੈਰੋਕਾ ਵਿਖੇ ਪਹੁੰਚਿਆ, ਜਿੱਥੇ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਇਤਲਾਹ ਦਿੱਤੀ ਗਈ। ਲੜਕੀ ਦੇ ਪਰਿਵਾਰ ਵਾਲਿਆਂ ਨੇ ਪ੍ਰਸ਼ਾਸਨ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਡੀ ਲੜਕੀ ਸਾਨੂੰ ਵਾਪਸ ਕਰਵਾਈ ਜਾਵੇ। ਦੂਜੇ ਪਾਸੇ ਥਾਣਾ ਵੈਰੋਕਾ ਦੇ ਐਸਐਚਓ ਨੇ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਲੜਕੀ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰ ਲਿਆ ਹੈ। ਫਿਲਹਾਲ ਅਜੇ ਤੱਕ ਮੁੰਡੇ ਅਤੇ ਕੁੜੀ ਦੀ ਭਾਲ ਜਾਰੀ ਹੈ, ਜਲਦੀ ਹੀ ਉਹਨਾਂ ਦੋਨਾਂ ਨੂੰ ਵੀ ਲੱਭ ਲਿਆ ਜਾਵੇਗਾ।
ਚੱਕ ਅਰਨੀਵਾਲ ਦੇ ਰਹਿਣ।
ਕੀ ਮਸਲਾ ਕੀ ਹੈ?
ਸਾਡਾ ਮਸਲਾ ਸਾਡੀ ਲੜਕੀ ਦਾ ਹੈ ਜੀ।
ਕਿੰਨੀ ਉਮਰ ਸੀ ਲੜਕੀ ਦੀ?
ਪੰਦਰਾਂ ਸਾਲ।
ਕਦੋਂ ਗਈ ਹੈ ਘਰੋਂ?
ਕੱਲ ਰਾਤ ਗਈ।
ਕੱਲ ਰਾਤ ਨੂੰ। ਤੁਹਾਨੂੰ ਕੋਈ ਪਤਾ ਨਹੀਂ ਸੀ?
ਹਾਂ, ਨਹੀਂ ਪਤਾ ਸੀ।
ਜੀ, ਕੋਈ ਸ਼ੱਕ ਕਿਸੇ ਤੇ?
ਸ਼ੱਕ ਸਾਨੂੰ ਉਹ ਪਿੰਡ ਦੇ ਮੁੰਡੇ ਤੇ ਸੀ।
ਜੀ।
ਹਾਂ।
ਕੀ ਸ਼ੱਕ ਹੈ ਤੁਹਾਨੂੰ ਉਹਦੇ ਤੇ ਵੀ ਉਹਦੇ ਨਾਲ ਹੀ ਗਈ ਹੋਣੀ?
ਆ ਉਹਦੇ ਨਾਲ ਹੀ ਗਈ ਵੀ ਸਾਨੂੰ ਪਤਾ ਪੱਕਾ।
ਕੀ ਮੈਂ ਕਿਹਾ ਸ਼ੱਕ ਕੀ ਹੈ ਤੁਹਾਨੂੰ ਉਹਦੇ ਤੇ?
ਸ਼ੱਕ ਉਹਨੂੰ ਹੈਗਾ ਵੀ ਉਹ ਮੁੰਡਾ ਲੈ ਗਿਆ।
ਅੱਛਾ ਜੀ, ਤੇ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਹ ਮਾਮਲੇ ਦੀ ਦਰਖਾਸਤ ਦਿੱਤੀ ਗਈ ਹੈ?
ਹਾਂ, ਹਾਂਜੀ, ਦਿੱਤੀ ਹੈ।
ਕੀ ਕਿਹਾ ਪੁਲਿਸ ਨੇ?
ਪੁਲਿਸ ਕਹਿੰਦੀ ਅਸੀਂ ਭਾਲ ਕਰਾਂਗੇ ਜੀ, ਤੇ ਉਹ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅੱਛਾ। ਤੇ ਜਿਹੜੇ ਤੁਸੀਂ ਕਹਿ ਰਹੇ ਹੋ ਤੁਹਾਡੇ ਪਿੰਡ ਦੇ ਨੇ ਮੁੰਡੇ ਵਾਲੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਅਮ, ਅੱਜ ਹੋਈ ਸੀ, ਅਸੀਂ ਕਿਹਾ ਸੀ ਵੀ ਸਾਨੂੰ ਕੁੜੀ ਮੋੜ ਦਿਓ।
ਜੀ।
ਉਹ ਕਹਿੰਦੇ ਕੁੜੀ ਨਹੀਂ ਅਸੀਂ ਮੋੜਨੀ।
ਅੱਛਾ।
ਹਾਂ।
ਤੇ ਕੁੜੀ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਾਂ?
ਨਹੀਂ ਹੋਈ ਜੀ, ਕੁੜੀ ਨਾਲ ਨਹੀਂ, ਕੁੜੀ ਨਾਲ ਨਹੀਂ।
ਅੱਛਾ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ?
ਅਸੀਂ ਅੱਜ ਕੰਮ ਤੇ ਚੱਲੇ ਸੀ ਜੀ।
ਅੱਛਾ ਜੀ।
ਸਾਡੇ ਮਗਰ ਇਹਨਾਂ ਗੁੰਡੇ ਪਵਾਏ ਨੇ ਅੱਜ ਤੇ ਅਸੀਂ ਬਾਹਮਣੀ ਜਾ ਕੇ ਲੁਕਿਆ ਕਿਸ ਦੇ ਘਰ, ਮਹਿੰਦਰ ਸਿੰਘ ਦਾ ਘਰ ਹੈ, ਉੱਥੇ ਜਾ ਕੇ ਲੁਕੇ
ਅੱਛਾ ਅੱਛਾ ਜੀ। ਅੱਛਾ। ਅੱਛਾ। ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਕਿਵੇਂ ਘਰੇ ਆਏ?
ਤੇ ਉਸ ਉਸ ਤੋਂ ਬਾਅਦ ਅਸੀਂ ਫੋਨ ਲਾਇਆ ਉਹਨੂੰ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਜੀ।
ਅੱਛਾ ਜੀ। ਅੱਛਾ ਜੀ।
ਫਿਰ ਉਹ ਸਾਨੂੰ ਲੈ ਕੇ ਆਈ।
ਇਹ ਜਿਹੜੀ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ, ਬਾਈ ਨੇਮ ਦਿੱਤੀ ਹੈ ਮੁੰਡੇ ਵਾਲਿਆਂ ਤੇ? ਉਹਨਾਂ ਦੇ ਨਾਮ ਤੇ ਦਿੱਤੀ ਹੈ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨਾਮ ਤੇ ਦਿੱਤੀ।
ਜੀ। ਪੁਲਿਸ ਨੇ ਕੀ ਕਿਹਾ ਹੈ ਕਾਰਵਾਈ ਕਾਰਵਾਈ ਨੂੰ ਲੈ ਕੇ?
ਉਹ ਪੁਲਿਸ ਨੂੰ ਕਾਰਵਾਈ ਕਹਿੰਦੇ ਸਨ ਅਸੀਂ ਵੀ ਨਾ ਪਾਲਾਂਗੇ ਉਹਨਾਂ ਦੇ ਅੰਦਰ, ਰੇਟ ਮਾਰਾਂਗੇ ਘਰ। ਉਹ ਨਹੀਂ ਤੱਕ ਨਾਂਦੇ ਇੱਥੇ ਘਰੇ ਰੇਟ ਨਹੀਂ ਮਾਰਿਆ, ਉਹਦੇ ਦਾਦਕੇ ਘਰ ਰੇਟ ਮਾਰਿਆ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਅਸੀਂ ਮੰਗ ਕਰਨਾ ਸਾਨੂੰ ਕੁੜੀ ਵਾਪਸ ਦਿੱਤੀ ਜਾਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ? ਜੀ।
ਮੇਰੀ ਕੁ ਲੜਕੀ ਦੀ ਪੰਦਰਾਂ ਸਾਲ ਉਮਰ ਹੈ ਜੀ।
ਜੀ।
ਮੇਰੀ ਲੜਕੀ ਨਾ ਵਾਪਸ ਦੇਣਗੇ ਨਾ ਤੇ ਮੈਂ ਤਾਂ ਤੇਲ ਸੱਟ ਦੇ ਆਪਦੇ ਆਪ ਹੱਤਿਆ ਮੌਤ ਕਰ ਜਾਵਾਂਗੀ।
ਜੀ।
ਸਾਡਾ ਗੁਆਂਢ ਹੈਗਾ ਹੈ, ਕਵਲ ਸਿੰਘ।
ਜੀ। ਅੱਛਾ ਜੀ।
ਤੇ ਕਵਲ ਸਿੰਘ ਇੱਥੇ ਆ ਕੇ ਰਹਿੰਦੇ ਨੇ ਤੇ ਨਾਨੀ ਕੋਲ ਹੈ, ਪ੍ਰਕਾਸ਼ ਕੌਰ, ਪ੍ਰਕਾਸ਼ ਕੌਰ ਦੇ ਦੋਹਤਰੇ ਨੇ।
ਅੱਛਾ। ਅੱਛਾ ਜੀ।
ਤੇ ਉਹ ਇੱਥੇ ਆ ਕੇ ਰਹਿੰਦੇ ਨੇ ਤੇ ਘਰੇ ਆਉਂਦੇ ਜਾਂਦੇ ਰਹੇ ਨੇ ਤੇ ਛੇੜਖਾਨੀਆਂ ਕਰਦੇ ਰਹੇ ਨੇ। ਮੈਨੂੰ ਵਿੱਚ ਸ਼ੱਕ ਡਾਊਟ ਦਾ ਰਿਹਾ, ਪਰ ਮੈਂ ਮੈਂ ਕਿਹਾ ਨਹੀਂ ਚੱਲ ਠੀਕ ਹੈ, ਉਂਝ ਆਉਂਦੇ ਜਾਂਦੇ ਨੇ ਤੇ ਇਹਨਾਂ ਨਾਲ ਗੱਲਬਾਤ ਚੱਲ ਗਈ।
ਅੱਛਾ। ਅੱਛਾ ਜੀ।
ਠੀਕ ਹੈ, ਇਹਨਾਂ ਜੋ ਵੀ ਗਲਤ ਕੀਤਾ, ਇਹਨਾਂ ਮੇਰੀ ਭੈਣ ਵਾਸਤੇ ਜੋ ਬਹੁਤ ਹੀ ਮਾੜਾ ਕੀਤਾ।
ਅੱਛਾ ਜੀ। ਜੀ।
ਤੇ ਸਾਨੂੰ ਕੁੜੀ ਵਾਪਸ ਕੀਤੀ ਜਾਵੇ।
ਜੀ।
ਪਰ ਇਹ ਇਹਨਾਂ ਕੋਲ ਕਹੀ ਗਿਆ ਕੁੜੀ ਵਾਪਸ ਕਰੋ, ਸਾਨੂੰ ਅੱਗੋਂ ਧਮਕੀਆਂ ਦਿੰਦੇ ਨੇ।
ਨਹੀਂ, ਤੁਸੀਂ ਗਏ ਸੀ ਘਰੇ ਕੁੜੀ ਵਾਲਿਆਂ ਦੇ ਵੀ ਸਾਡੀ ਕੁੜੀ ਵਾਪਸ ਕਰੋ?
ਗਏ ਸੀ, ਅਸੀਂ ਗਏ ਸੀ, ਮੈਂ ਗਿਆ ਸੀਗਾ।
ਅੱਛਾ।
ਤੇ ਕਿਹਾ ਕੁੜੀ ਵਾਪਸ ਕਰ ਦਿਓ ਤੇ ਸਾਨੂੰ ਧਮਕੀਆਂ ਦਿੰਦੇ ਸੀ, ਕੁੱਟ ਦੇਣਾ, ਮਾਰ ਦੇਣਾ, ਲੜ ਦੇਣਾ, ਲੜਨਾ ਤੇ ਗੁੰਡੇ ਵੀ ਪਵਾਏ।
ਹੂੰ। ਹੂੰ।
ਕਿੰਨਾ
ਤੇ ਮੈਂ ਨਹਿ- ਨਹਿਰ ਕੋਲੋਂ ਬਚ ਕੇ ਆਇਆ ਮਸੇ।
ਕਿੰਨਾ ਟਾਈਮ ਸੀ ਜਦੋਂ ਕੁੜੀ ਤੁਹਾਡੇ ਘਰੋਂ ਲਾਪਤਾ ਹੋਈ ਹੈ ਜਾਂ ਗਈ ਹੈ?
ਘਰੋਂ ਗਈ ਆ?
ਸਾ- ਸਵਾ ਸੱਤ ਵਜੇ, ਸੱਤ ਵਜੇ ਤੇ ਚੌਦਾਂ ਮਿੰਟਾਂ 'ਚ ਇੱਥੋਂ ਫਰਾਰ ਹੋ ਗਏ।
ਕਿਹੜੇ ਦਿਨ ਦੀ ਘਟਨਾ ਹੈ?
ਇਹ ਪਰਸੋਂ ਦੀ ਗੱਲ ਆ।
ਅੱਛਾ, ਤੇ ਫਿਰ ਤੁਹਾਡੇ ਵੱਲੋਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਲੜਕੀ ਘਰੋਂ ਗਈ ਚਲੀ ਹੈ?
ਲੜਕੀ ਗਈ ਚਲੀ, ਇਹ ਇੱਥੋਂ ਆਵਾਜ਼ਾਂ ਮਾਰਦੇ ਪਏ ਸਨ ਮੰਮੀ ਵਰੀ, ਕਹਿੰਦੇ ਸੁਨੀਤਾ ਸੁਨੀਤਾ ਕਿੱਧਰ ਹੈਗੇ ਨੇ, ਕੋਠੇ ਤੇ ਆਵਾਜ਼ਾਂ ਮਾਰੀਆਂ ਨਹੀਂ।
ਹੂੰ।
ਤੇ ਫਿਰ ਮੈਂ ਕਿਹਾ ਗੱਲ ਕੋਈ ਹੋ ਗਈ ਹੋਣੀ ਹੈ ਤੇ ਜਿਹੜੀ ਇੰਨੀ ਦੇਰ ਹੋ ਗਈ ਸੁਨੀਤਾ ਰਾਣੀ ਦੀਦੀ ਬੋਲੀ ਨਹੀਂ।
ਹੂੰ। ਹੂੰ।
ਤੇ ਮੰਮੀ ਉੱਤੋਂ ਕੋਠੇ ਤੇ ਵੇਖ ਰਹੀ, ਮੋਟਰਸਾਈਕਲ ਬਾਹਰ ਖੜਿਆ ਰਿਹਾ ਗੇਟ ਕੋਲ।
ਅੱਛਾ।
ਤੇ ਇੱਥੋਂ ਮੋਟਰਸਾਈਕਲ ਤੇਜ਼ ਕੀਤਾ ਨੇ ਤੇ ਲੈ ਗਿਆ ਸਿੱਧਾ।
ਪੁਲਿਸ ਨਾਲ ਕੀ ਗੱਲਬਾਤ ਹੋਈ ਤੁਹਾਡੀ ਉਸ ਤੋਂ ਬਾਅਦ?
ਪੁਲਿਸ ਨਾਲ ਗੱਲਬਾਤ ਇਹ ਹੋਈ, ਅਸੀਂ ਤੇ ਪੜਤਾਲ ਕਰਾਂਗੇ, ਲੱਭਾਂਗੇ, ਤੇ ਅਜੇ ਤੱਕ ਸਾਡੀ ਸੁਣਾਈ ਨਹੀਂ ਹੋਈ।
ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਹੋ ਪਿੰਡ ਦੇ ਮ- ਮੁੰਡੇ ਵਾਲੇ ਦਾ, ਉਧਰ ਆਈ ਆ ਪੁਲਿਸ ਕੋਈ ਰੇਡ ਕਰਨ?
ਉਧਰ ਨਹੀਂ ਆਈ, ਉਧਰ ਨਹੀਂ ਆਈ।
ਅੱਛਾ। ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਸਾਨੂੰ ਕੁੜੀ ਵਾਪਸ ਮਿਲ ਜਾਵੇ।
ਜੀ।
ਹਾਂਜੀ।
ਜੀ ਸਰ, ਇੱਕ ਕੱਟੀਆਂ ਵਾਲੇ ਪਿੰਡ ਤੋਂ ਨਾਬਾਲਗ ਲੜਕੀ ਦੇ ਘਰੋਂ ਜਾਣ ਦਾ ਜਿਹੜਾ ਮਾਮਲਾ ਹੈ, ਕੀ ਕਾਰਵਾਈ ਕੀਤੀ ਹੁਣ ਤੱਕ ਦੀ ਇਹਦੇ 'ਚ?
ਇਹ ਸਾਨੂੰ ਕੱਲ ਹਰਬੰਸ ਕੌਰ ਜਿਹੜੀ ਲੜਕੀ ਦੀ ਮਾਤਾ ਹੈ, ਉਹ ਆਪਣਾ ਬਿਆਨ ਰਿਕਾਰਡ ਕਰ ਕਰਾ ਕੇ ਗਈ ਸੀ ਕਿ ਮੇਰੀ ਲੜਕੀ ਜਿਹੜੀ ਸੁਨੀਤਾ ਰਾਣੀ ਹੈ, ਉਹ ਸਾਡੇ ਪਿੰਡ ਦੀ ਕਾਬਲ ਸਿੰਘ ਨਾਲਾਂ ਦੀ ਚਲੀ ਗਈ ਹੈ।
ਜੀ।
ਉਹਦੇ ਵਿੱਚ ਉਹਦੀ ਮਾਤਾ ਜਸਵੀਰ ਕੌਰ ਦਾ ਤੇ ਉਹਨਾਂ ਦਾ ਰੋਲ ਹੈ, ਤੇ ਜਿਸ ਸੰਬੰਧੀ ਅਸੀਂ ਬਿਆਨਾਂ ਦੇ ਮੁਤਾਬਕ ਹੀ ਜਿਹੜੀ ਉਹਨਾਂ ਦੇ ਬਿਆਨ ਮੁਤਾਬਕ ਜਿਹੜੀ ਕਾਰਵਾਈ ਉਹਨਾਂ ਤੇ ਅ, ਕਾਬਲ ਸਿੰਘ ਵਗੈਰਾ ਤੇ ਕਰ ਦਿੱਤੀ ਹੈ ਤੇ ਫਰਦਰ ਜਿਹੜਾ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਲੜਕੀ ਨੂੰ ਵੀ ਬਰਾਮਦ ਜਲਦੀ ਬਰਾਮਦ ਕਰਵਾਇਆ ਜਾ ਰਿਹਾ।
ਸਰ, ਲੜਕੀ ਦਾ ਕੋਈ ਪਤਾ ਨਹੀਂ ਕਿੱਥੇ ਰਹਿ ਰਹੀ ਹੈ ਹੁਣ?
ਨਹੀਂ, ਅਜੇ ਤੱਕ ਪਤਾ ਨਹੀਂ ਲੱਗਿਆ ਕਿ ਸਾਨੂੰ ਰਾਤ ਹੀ ਉਹਨਾਂ ਨੇ ਆ ਕੇ ਆਪਣਾ ਬਿਆਨ ਦਰਜ ਕਰਵਾਇਆ ਸੀ ਤੇ ਉਹਦੇ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਲ- ਲੜਕੀ ਦੀ ਅਸੀਂ ਭਾਲ ਕਰ ਰਹੇ ਹਾਂ।
ਜੀ। ਜੀ।